ਬੈਂਡ ਵਾਜੇ ਵਾਲੇ ਬਿਆਨ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਰਾਹਤ ਮਿਲੀ ਹੈ। ਪ੍ਰਤਾਪ ਸਿੰਘ ਬਾਜਵਾ ਨੂੰ ਹਾਈ ਕੋਰਟ ਤੋਂ ਅੰਤਰਿਮ ਰਾਹਤ ਮਿਲੀ ਹੈ। ਹਾਈ ਕੋਰਟ ਨੇ SC ਕਮਿਸ਼ਨ ਦੇ ਨੋਟਿਸ ਤੇ ਰੋਕ ਲਾ ਦਿੱਤੀ ਹੈ। ਲੀਡਰ ਆਫ ਆਪੋਜੀਸ਼ਨ ਨੇ ਪ੍ਰਤਾਪ ਸਿੰਘ ਬਾਜਵਾ, ਦੱਸ ਦਈਏ ਕਿ ਇੱਕ ਬਿਆਨ ਨੂੰ ਲੈ ਕੇ ਵਿਵਾਦ ਪੈਦਾ ਹੋ ਗਿਆ ਸੀ। SC ਕਮਿਸ਼ਨ ਦੇ ਵੱਲੋਂ ਸੂ ਮੋਟੋ ਲੈਂਦੇ ਹੋਏ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਜਿਸ ਦੇ ਖਿਲਾਫ ਪ੍ਰਤਾਪ ਸਿੰਘ ਬਾਜਵਾ ਹਾਈ ਕੋਰਟ ਚਲੇ ਗਏ ਸੀ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਹਾਈ ਕੋਰਟ ਤੋਂ ਅੰਤਰਿਮ ਰਾਹਤ ਮਿਲੀ ਹੈ। ਹਾਈ ਕੋਰਟ ਨੇ SC ਕਮਿਸ਼ਨ ਦੇ ਨੋਟਿਸ ਤੇ ਰੋਕ ਲਾ ਦਿੱਤੀ ਹੈ ਤੇ ਨਾਲ ਹੀ ਪੰਜਾਬ ਹਰਿਆਣਾ ਹਾਈ ਕੋਰਟ ਨੇ SC ਕਮਿਸ਼ਨ ਨੂੰ ਨੋਟਿਸ ਵੀ ਜਾਰੀ ਕੀਤਾ ਹੈ। ਪੰਜਾਬ ਸਰਕਾਰ, SC ਕਮਿਸ਼ਨ ਅਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਹੈ ਤੇ 26 ਮਈ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। ਦੂਜੇ ਪਾਸੇ ਰਾਹਤ ਮਿਲਣ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਵੀ ਆਇਆ ਹੈ। ਉਹਨਾਂ ਨੇ ਕਿਹਾ ਕਿ ਨਿਆਂ ਦੀ ਜਿੱਤ ਹੋਈ ਹੈ ਤੇ ਆਪ ਦਾ ਡਰਾਮਾ ਫੇਲ ਹੋਇਆ ਹੈ। ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਇਆ। ਦੂਜੇ ਪਾਸੇ SC ਕਮਿਸ਼ਨ ਨੂੰ ਵੀ ਹੁਣ ਨੋਟਿਸ ਕੀਤਾ ਗਿਆ। ਪੰਜਾਬ ਸਰਕਾਰ ਅਤੇ ਮੰਤਰੀ ਈਟੀਓ ਨੂੰ ਵੀ ਨੋਟਿਸ ਕੀਤਾ ਗਿਆ। ਦਰਅਸਲ ਇੱਕ ਰੈਲੀ ਦੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਸੀ ਈਟੀਓ ਨੂੰ ਲੈ ਕੇ ਕਿ ਅਸੀਂ ਬੈਂਡ ਵਜਾ ਦੇਵਾਂਗੇ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਵੀ ਕੀਤੇ ਗਏ ਤੇ ਨਾਲ ਹੀ SC ਕਮਿਸ਼ਨ ਦੇ ਵੱਲੋਂ ਤਲਬ ਵੀ ਕੀਤਾ ਗਿਆ ਸੀ। ਹਾਲਾਂਕਿ ਵਕੀਲ ਪੇਸ਼ ਹੋਏ ਸੀ ਪ੍ਰਤਾਪ ਸਿੰਘ ਬਾਜਵਾ ਦੇ। ਇਸੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਹਾਈ ਕੋਰਟ ਦਾ ਰੁਖ ਕੀਤਾ ਤੇ ਹਾਈ ਕੋਰਟ ਨੇ ਹੁਣ SC ਕਮਿਸ਼ਨ ਨੂੰ ਨੋਟਿਸ ਵੀ ਦਿੱਤਾ ਹੈ ਤੇ ਨਾਲ ਹੀ SC ਕਮਿਸ਼ਨ ਦੇ ਨੋਟਿਸ ਤੇ ਰੋਕ ਵੀ ਲਾ ਦਿੱਤੀ ਹੈ।
ਅਸੀਂ ਪੁਆਇੰਟ ਆਊਟ ਕੀਤਾ ਕਿ ਜੀ ਆਹ ਸਾਡਾ ਬਾਇਸ ਦਾ ਐਲੀਗੇਸ਼ਨ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹਨਾਂ ਨੇ ਸਾਰੀਆਂ ਡਿਟੇਲਸ ਦਿੱਤੀਆਂ, ਲੇਕਿਨ ਆਹ ਗੱਲ ਨਹੀਂ ਦੱਸੀ ਕਿ ਇਹਨਾਂ ਦੀ ਦੋਸਤੀ ਹੈ ਔਰ ਬਿਨਾਂ ਕਿਤੇ ਰਿਕਾਰਡ ਤੇ ਲਿਆਂਦਿਆਂ ਇਹ ਚੀਜ਼ਾਂ ਕੀਤੀਆਂ। ਉਸ ਤੋਂ ਇਲਾਵਾ ਬਾਕੀ ਵੀ ਜਿਹੜੇ ਅਸੀਂ ਇਸ਼ੂਜ਼ ਰੇਜ਼ ਕੀਤੇ ਆ ਪਟੀਸ਼ਨ ਦੇ ਵਿੱਚ, ਉਹਨਾਂ ਸਾਰਿਆਂ ਤੇ ਹੁਣ ਨੋਟਿਸ ਹੋ ਗਿਆ। ਹੁਣ ਸਰਕਾਰ ਵੱਲੋਂ ਪੇਸ਼ ਹੋ ਕੇ ਲਿਮਿਟਿਡ ਪੁਆਇੰਟਸ ਤੇ ਆਰਗੂਮੈਂਟਸ ਹੋਏ ਸੀ। ਹੁਣ ਰਿਸਪੋਂਡੈਂਟ 3 ਤੇ 4, ਮਤਲਬ ਗੜ੍ਹੀ ਸਾਹਿਬ ਬਾਈ ਨੇਮ ਔਰ ਹਰਭਜਨ ਜੀ ਨੂੰ ਨੋਟਿਸ ਹੋਇਆ, ਉਹਨਾਂ ਨੇ ਆਪ ਦਾ ਜਵਾਬ ਫਾਈਲ ਕਰਨਾ।
ਸਰਕਾਰ ਨੇ ਵੀ ਕਿਹਾ ਕੋਰਟ ਵਿੱਚ ਕਿ ਮੇਨਟੇਨੇਬਲ ਨਹੀਂ ਹੈ ਔਰ ਉਹਨਾਂ ਦੀ ਪਾਵਰਸ ਨੇ, ਔਰ ਇਹ ਜਿਹੜੀ ਦੋਸਤੀ ਵਾਲਾ ਪਾਰਟ ਹੈ ਕਿ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਬਿਲਕੁਲ ਜੀ, ਉਹਨਾਂ ਦਾ ਇਹ ਕਹਿਣਾ ਸੀ ਕਿ ਜੀ ਇਹ ਸਾਰਾ ਜਿਹੜਾ ਹੈ ਡਿਸਪਿਊਟਡ ਹੈ ਜੇ, ਕਿਉਂਕਿ ਕਲੈਰਿਟੀ ਹੈ, ਹੋ ਸਕਦਾ ਐਗਜ਼ੋਨਰੇਟ ਹੋ ਜਾਣ, ਹੋ ਸਕਦਾ ਆਫੈਂਸ ਸਾਬਿਤ ਹੋ ਜਾਏ। ਇਹ ਸਰਕਾਰ ਦਾ ਕਹਿਣਾ ਸੀ। ਸਾਡਾ ਕਹਿਣਾ ਇਹ ਸੀ ਜੀ ਅਸੀਂ ਤਾਂ ਮੈਰਿਟਸ ਟੱਚ ਹੀ ਨਹੀਂ ਕਰ ਰਹੇ। ਪਟੀਸ਼ਨ ਦੇ ਵਿੱਚ ਅਸੀਂ ਗਰਾਊਂਡਸ ਲਈਆਂ ਕਿ ਮੈਰਿਟ ਤੇ ਕੇਸ ਨਹੀਂ ਬਣਦਾ, ਲੇਕਿਨ ਅਸੀਂ ਕਿਹਾ ਜੀ at the outset honourable Supreme Court ਨੇ ਲਾਅ ਸੈਟਲ ਕੀਤਾ ਹੋਇਆ ਹੈ ਕਿ ਕਦੇ ਵੀ ਇਹਨਾਂ ਕੇਸਿਸ ਦੇ ਵਿੱਚ ਇੱਕ ਬਾਇਸ ਐਲੇਜ ਕਰਨਾ ਜਾਇਜ਼ ਹੈ ਜੇ ਇੱਕ ਇਨਸਾਨ ਆਪਦੇ ਕਿਸੇ ਜਾਣਕਾਰ ਦਾ ਕੇਸ ਸੁਣ ਰਿਹਾ ਜਾਂ ਪਾਰਟੀ ਕਿਸੇ ਦੇ ਵਿੱਚ ਇੰਟਰਸਟਿਡ ਹੈ। ਸੋ ਉਸ ਗਰਾਊਂਡ ਦੇ ਉੱਤੇ ਆਬਵੀਅਸਲੀ ਗੱਲ ਸੀ, ਸਟੇਟ ਨੂੰ ਕੀ ਪਤਾ ਕਿ ਕਿੰਨਾ ਦੀ ਆਪਸ 'ਚ ਦੋਸਤੀ ਹੈ। ਸੋ ਉਸ ਪੁਆਇੰਟ ਦਾ ਉਹ ਜਵਾਬ ਨਹੀਂ ਦੇ ਸਕੇ। ਉਹ ਕਹਿ ਰਹੇ ਸੀ ਇਹ ਤਾਂ ਜੀ ਐਵੀਡੈਂਸ ਦੀ ਗੱਲ ਹੈ। ਹੁਣ ਜੇ ਐਵੀਡੈਂਸ ਦੀ ਗੱਲ ਹੈ ਤੇ ਉਹਨੂੰ ਕੌਣ ਐਵੀਡੈਂਸ ਸਾਹਮਣੇ ਲਿਆਊਗਾ, ਕਿਹਦੇ ਕੋਲ ਇਨਕੁਆਇਰੀ?
ਜੇ ਚੇਅਰਮੈਨ ਸਾਹਿਬ ਨੂੰ ਪਤਾ ਸੀ, ਉਹਨਾਂ ਨੂੰ ਤਾਂ ਆਬਵੀਅਸਲੀ ਪਤਾ ਸੀ ਨਾ ਦੋਸਤੀ ਹੈ ਕਿ ਨਹੀਂ, ਸੋ ਉਹਨਾਂ ਨੇ ਗੱਲ ਕਦੇ ਰਿਕਾਰਡ ਤੇ ਨਹੀਂ ਲਿਆਂਦੀ। ਸੋ ਇਸ ਕਰਕੇ ਸਾਡੀ ਆ ਪਲੀ ਸੀ ਲਿਮਿਟਡ।
ਤੇ ਹੁਣ ਸਾਰੀ ਪ੍ਰੋਸੀਡਿੰਗ ਤੇ ਸਟੇ ਹੈ ਤੇ ਨੈਕਸਟ ਡੇਟ ਕਦੋਂ ਹੈ ਜੀ?
26 ਮਈ ਡੇਟ ਪਈ ਹੈ ਜੀ।